ਸਤਿ ਸ੍ਰੀ ਅਕਾਲ ਜੀ। ਹੋਰ ਫਿਰ?
ਬਸ ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਆ ਹੁਣ?
ਹੁਣ ਤਾਂ ਠੀਕ ਆ, ਵਧੀਆ।
ਹਾਂ, ਬਚਾਅ ਹੋ ਗਿਆ।
ਨਾ ਨਾ ਠੀਕ ਆ, ਹੁਣ ਨਹੀਂ ਕੁਛ ਵੀ, ਵਧੀਆ ਹੁਣ ਸਰੀਰ।
ਹਾਂ, ਹੌਲੀ ਹੌਲੀ ਸੈੱਟ ਜਿਹਾ ਹੋਊਗਾ,
ਹੁਣ ਲੱਗ ਜਾਣੇ ਦੋ ਚਾਰ ਦਿਨ ਆਏ ਤਾਂ ਹਜੇ ਹੋਰ।
ਵੱਧ ਲੱਗ ਜਾਣੇ।
ਸਵੇਰੇ ਬਾਹਰ ਨਿਕਲ ਗਿਆ, ਧੁੱਪਾਂ ਨਿਕਲੀ ਸੀ, ਹੁਣ ਫੇਰ ਸਾਰਾ ਬੱਦਲ ਹੋ ਗਿਆ।
ਹੂੰ। ਅੱਜ ਮੌਸਮ ਜਿਹਾ ਖਰਾਬ ਦੱਸਿਆ ਹੋਇਆ ਅੱਜ।
ਬਾਹਰ ਜਦੇ
ਹੂੰ, ਅਜੇ ਮੀਂਹ ਦੱਸਿਆ ਹੋਇਆ ਨਾ।
ਮੀਂਹ ਮੀਂਹ ਦੱਸਿਆ ਹੋਇਆ ਅੱਜ।
ਜਦੇ ਠੰਡ ਲੱਗਣ ਲੱਗ ਗਈ ਬਾਹਰ।
ਮੈਂ ਵੀ ਸਪਰੇਅ ਜੀ ਕਰਨੀ ਸੀ, ਮੈਂ ਕਿਹਾ ਚੱਲ ਦੇਖ ਹੀ ਲਵਾਂ ਮੌਸਮ, ਕੱਦਾ ਨੇ ਦਿਖਾਇਆ ਦਾ ਜ਼ੋਰ।
ਹੂੰ।
ਹੂੰ।
ਕਿਆ ਫਾਇਦਾ ਜੇ ਮੀਂਹ ਪੈ ਗਿਆ, ਫੇਰ ਖਰਾਬ ਹੋ ਜਾਣੀ ਹੈ।
ਅੱਜ ਸ਼ਾਮ ਨੂੰ ਦੱਸਿਆ ਹੋਇਆ ਨਾ।
ਉਹ ਤਾਂ ਹੈਗਾ ਹੀ ਆ।
ਐਕਸਲ ਕਰ ਦਿੰਦਾ, ਕਿਤੇ ਕਿਤੇ ਆ ਗੁੱਲੀ ਡੰਡਾ।
ਅਜੇ ਤਾਂ ਟਾਈਮ ਬਥੇਰਾ ਪਿਆ, ਐ ਤਾਂ ਬੜੀਆਂ ਸਪਰੇਆਂ ਦਾ ਤਾਂ ਟੌਪ ਨੂੰ ਧੁੱਪਾਂ ਨੇ ਕੰਮ ਤਾਂ ਸਪਰੇਅ ਨੇ ਧੁੱਪਾਂ 'ਚ ਕਰਨਾ।
ਧੁੱਪ ਵਿੱਚ ਕਰਨਾ, ਕਿਆ ਫਾਇਦਾ ਬੱਦਲ ਵਾਲੀ ਜੀ।
ਹੂੰ। ਉਹ ਨਹੀਂ ਕੰਮ ਕਰਦਾ, ਧੁੱਪਾਂ 'ਚ ਚੁੱਕਣਾ ਕੰਮ ਕਰਨਾ, ਫਿਰ ਆਪਣਾ ਰਹਿ ਜਾਂਦਾ ਮਰਨੇ ਤੇ।
ਹੂੰ ਹੂੰ ਹੂੰ। ਹੋਰ ਰਿਪੋਰਟ ਕੱਲ੍ਹ ਕਰਾਈ ਤੀ, ਕਿਆ ਕਹਿੰਦੇ?
ਉਹ ਵੀ ਠੀਕ ਆ।
ਅੱਛਾ।
ਮਿੱਠੂ ਦਿਖਾ ਕੇ ਆਇਆ ਤਾਂ ਕਹਿੰਦਾ ਠੀਕ ਆ।
ਆਹ। ਹੂੰ।
ਬਸ ਠੀਕ ਆ, ਹੁਣ ਚੱਲ ਆਏ ਆ। ਹੁਣ ਠੰਡ 'ਚ ਚੀਜ਼ ਆਕੜਦੀ ਤਾਂ ਹੈਗੀ ਉਹ ਸਰੀਰ
ਤਕਲੀਫ ਤਾਂ ਹੁੰਦੀ ਓ ਆ।
ਅਕੜਾਓ ਤਾਂ ਰਹਿਣਾ ਹੀ ਹੈ ਠੰਡ ਕਰਕੇ। ਧੁੱਪਾਂ 'ਚ ਤਾਂ ਪਿਆ ਮੈਂ ਦਸ ਕੁ ਮਿੰਟ, ਧੁੱਪਾਂ ਨਿਕਲੀ ਆ, ਇੰਨੇ 'ਚ ਸਰੀਰ ਖੁੱਲ ਜਾਂਦਾ, ਹੱਡ ਪੈਰ।
ਹਾਂ, ਇੰਨੇ ਦੇ ਫਰਕ ਪੈ ਗਿਆ। ਹੂੰ ਹੂੰ
ਜਦ ਅੰਦਰ ਆ ਜਾਂਦਾ ਠੰਡ ਲੱਗਣ ਲੱਗ ਜਾਂਦੀ।
ਹੂੰ।
ਆ ਚੱਕਰ ਆ।
ਨਾ ਹੁਣ ਜ਼ਖਮ ਜਿਹੇ ਵੀ ਠੀਕ ਹੋ ਗਏ ਇੱਧਰ ਤੇ।
ਹੂੰ
ਨਾ ਜ਼ਖਮ ਤਾਂ ਠੀਕ ਆ ਹੁਣ ਸਾਰੇ।
ਹੂੰ, ਅੱਖ ਵੀ ਠੀਕ ਹੈ।
ਅੱਖ ਦਾ ਪਹਿਲਾਂ ਤਾਂ ਸੋਜਾ ਬਹੁਤ ਹੁਣ ਘੱਟ ਗਿਆ।
ਨਾ ਨਾ ਹੈ ਨਹੀਂ ਹੁਣ ਜੇ ਤਾਂ ਮਾੜਾ ਮੋਟੀ ਉਕਾਲ ਸਹੀ।
ਹੂੰ
ਹੂੰ ਹੂੰ। ਹੋਰ?
ਗਰਮ ਚੀਜ਼ ਦੋ ਪਾਣੀ ਵੀ ਕੋਸਾ ਜਿਹਾ ਪੀਏਗਾ।
ਨਹੀਂ, ਪਾਣੀ ਵੀ ਗਰਮ ਪੀਂਦਾ।
ਹੂੰ, ਠੰਡਾ ਨਾ ਪੀ।
ਹੂੰ, ਠੰਡਾ ਪਾਣੀ ਨਹੀਂ, ਗਰਮੇ ਚੀਜ਼ਾਂ ਉਹਦੇ ਗਾਣੇ। ਮੈਂ ਤੈਨੂੰ ਹੱਦ ਦਾ ਮੈਂ ਦਾਖਾਂ ਲੈ ਗਿਆ, ਦਾਖਾਂ ਖਾਈਏ।
ਹੂੰ। ਚਾਹ ਵਿੱਚ ਵੀ ਜਵੈਣ, ਆਦਾ, ਇਹੋ ਜਿਹੀ ਚੀਜ਼ਾਂ ਪਾ ਕੇ ਦੇ ਕਰੋ।
ਹੂੰ ਹੂੰ ਕਾੜਾ ਜਿਹਾ ਹੀ ਕਿਹਾ ਹੋਇਆ ਡਾਕਟਰ ਨੇ, ਸਾਰਾ ਕੁਝ ਪਾ ਕੇ।
ਕਾੜਾ ਜਿਹਾ ਬਣਾ ਕੇ ਆਏ ਦੁੱਧ ਵਿੱਚ ਪੱਤੀ ਪੁੱਤੀ ਐਨ ਵਧੀਆ ਜੀ ਕਰਕੇ।
ਦੁੱਧ ਦਾ ਜਮਾਂ ਹੀ ਮਾੜਾ ਜਿਹਾ ਕਿਹਾ ਉਹਨੇ ਕਿ ਦੁੱਧ ਜਮਾਂ ਹੀ ਮਾੜਾ ਜਿਹਾ ਪਾਉਣਾ, ਕਾੜਾ ਜਿਹਾ ਹੀ ਬਣਾ ਕੇ ਦੇਣਾ, ਉਹੀ ਉਵੇਂ ਉਹ ਦਿੰਦੇ ਆ।
ਆਹੋ।
ਚੱਲ ਜਿਹੜਾ ਕੋ ਖਲਾਉਣਾ ਪਲਾਉਣਾ ਖਾਈ ਚਲੋ।
ਹੂੰ
ਹੂੰ।
ਉਹ ਤਾਂ ਹੈ। ਉਹ ਰੀ ਤਾਂ ਕੱਲ ਪਵਾਇਆ ਇਹਦਾ ਭਈਆਂ ਤੇ ਹੀ ਬੰਦਾ ਮਿਲ ਗਏ ਤੇ ਭਈਏ ਹੈ।
ਹੂੰ।
ਚੱਲ ਮੈਂ ਪਾ ਦੇਣਾ ਤਾਂ ਦੱਸ ਦਿੰਦਾ ਮੈਨੂੰ।
ਨਾ ਕੋਈ ਨਹੀਂ।
ਨਾ ਨਾ, ਪਵਾ ਤਾ ਉਹਨਾਂ ਦੇ।
ਹੂੰ ਹੂੰ ਹੂੰ।
ਹੂੰ, ਕੱਖ ਤਾਂ ਹੈਗੇ ਆ।
ਹੂੰ।
ਉਹ ਜਾਂਦੇ ਹੀ ਹੈ ਕੰਮ ਪਰ ਕਿਤੇ।
ਜਾਂਦੇ ਆ, ਗੰਨਾ ਵੱਢ ਕੇ ਆਏ ਕੱਲ੍ਹ ਵੀ, ਅੱਜ ਵੀ ਗਏ ਹੋਏ ਆ।
ਜਵੀ ਵੱਢਣ ਗਏ ਵੇ। ਜਵੀ ਵੱਢਣ ਗਏ ਵੇ ਦੋ ਹੀ ਦਿਨ।
ਹੂੰ, ਜਾਂਦੇ ਆ ਕੰਮ ਹੋਰ ਤਾਂ।
ਕੁਰਕੁਰਾ ਹੀ ਤਾਂ ਨਹੀਂ ਆਏ?
ਨਹੀਂ, ਉਹ ਨਹੀਂ ਆਏ।
ਨਹੀਂ,
ਉਹੀ ਹੈ ਹਜੇ ਪੰਜ ਛੇ
ਛੇ ਬੰਦੇ ਆ। ਕਹਿੰਦੇ ਤੇ ਪਰਚੀ ਘੱਟ ਦਿੰਦੇ ਇੱਧਰ ਮੈਨੂੰ। ਮੈਂ ਕਿਹਾ ਹੁਣ ਉਹਨਾਂ ਨੂੰ ਕਿਹਾ ਹੋਇਆ, ਉਹਨਾਂ ਨੇ ਕਹਿਣਾ ਵੀ ਫਿਰ ਉਹ ਕਰਨ ਲੱਗ ਗਿਆ।
ਕਪਰਜੀ ਵਾਲੇ ਤਾਂ ਆਪ ਵਿਹਲੇ ਫਿਰਦੇ ਆ।
ਹਾਂ।
ਆ ਵੀਰ ਦੀ ਹਲੇ ਹਫਤਾ ਨਹੀਂ ਆਉਣੀ।
ਜਿਹੜੀ ਤਾਇਆ ਜੀ ਨੇ ਗੱਲ ਭਰਾਈ ਆ।
ਹਾਂ, ਹੁਣ ਜੇ ਮਿਲ ਅੱਜ ਸਪਲਾਈ ਕੱਢੀ ਆ, ਹਲੇ ਵੀ ਚਾਰ ਸੌ ਨੰਬਰ ਪਿਆ, ਸਾਢੇ ਤਿੰਨ ਸੌ।
ਭਈਏ ਵਿਹਲੇ ਫਿਰਦੇ ਤੇ ਕਹਿੰਦੇ ਤੇ ਵੀ ਜਾਂ ਲੱਦਦੀ ਅਮਰਜੀਤ ਦੀ ਲੱਦਦੀ, ਇਹਨਾਂ ਦੀ ਲੱਦਦੀ।
ਅਜੇ ਸਾਢੇ ਤਿੰਨ ਸੌ ਪਰਚੀ ਪਈ ਆ।
ਹੂੰ।
ਜੇ ਹੁਣ ਕੱਲ੍ਹ ਸਫਾਈ ਨੂੰ ਰੁਕ ਗਿਆ,
ਦੋ ਦਿਨ ਤਾਂ ਉਹੀ ਰੁਕਿਆ ਰਹਿਣਾ ਫਿਰ ਉਹਨੇ ਸਫਾਈ ਨੂੰ।
ਇੱਕ ਦਿਨ ਹੀ ਰੁਕਣਾ, ਚੱਲ ਦੋ ਤਿੰਨ ਦਿਨ ਤੱਕ ਆਉਂਗੀ।
ਹਾਂ।
ਚੱਲ ਐਂ ਤਾਂ ਕੋਈ ਚੱਕਰ ਨਹੀਂ, ਸਿਆਲਾ ਕਿਹੜਾ ਕੋਈ ਵਿਗੜਦਾ।
ਨਾ ਅੱਠਾਂ ਨਾਲ ਨਹੀਂ ਕੁਛ ਵੀ ਵਿਗੜਦਾ, ਪੰਜ ਸੱਤ ਦਿਨ ਦਾ ਕੁਛ ਨਹੀਂ ਗੰਨੇ ਦਾ ਵਿਗੜਦਾ, ਐਨ ਰੈਡੀ ਰਹਿੰਦਾ।
ਹੂੰ।
ਘਲਾੜ ਪਰ ਨਹੀਂ ਦੇਖਿਆ, ਵੀਹ ਵੀਹ ਦਿਨ ਦਾ ਗੰਨਾ ਪਿਆ ਰਹਿੰਦਾ।
ਘਲਾੜ ਪਤਾ ਕਾਲਾ ਗੰਨਾ ਕਰ ਦਿੰਦੇ ਆ ਉਹ, ਉੱਕਣਾ ਹੀ ਪੀੜੀ ਜਾਂਦੇ ਦੇਖ ਲਓ।
ਹੂੰ। ਆਪਣੇ ਕੀੜੇ ਦਾ ਗੰਨਾ ਮਿੱਠਾ ਵਧੀਆ ਬਣਦਾ, ਦੇਖ ਲੈ ਤੂੰ।
ਸਾਡੀ ਘਲਾੜੀ ਵੀ ਵਿੱਚੇ ਰਹਿ ਗਈ ਉਹ।
ਹਾਂ।
ਕੋਈ ਨਹੀਂ, ਫਰਵਰੀ ਤੇ ਐਂਡ ਜਿਹੇ 'ਚ ਚਲਾ ਲਾਂਗੇ।
ਆ ਚੂਹੇ ਨਹੀਂ ਬਹੁਤ ਖਾ ਲਏ ਪਚਾਸੀ।
ਸਾਰੇ ਚੂਹਾ ਲੱਗਿਆ ਹੋਇਆ ਕਰੇ ਗਿਆ। ਚੂਹਾ ਪੈਂਦਾ, ਜਿਹੜਾ ਗਿਰ ਗਿਆ ਉਹਨੂੰ ਪੈਂਦਾ ਚੂਹਾ।
ਹੂੰ, ਬਹੁਤ ਖਰਾਬ ਕਰਿਆ ਮੈਂ ਦੇਖਿਆ ਉਦਾਂ।
ਹੂੰ।
ਚੱਲ ਆਏ ਆ ਵੀ ਤਾਂ ਹੀ ਮੈਂ ਪਾਣੀ ਨਹੀਂ ਲਾਇਆ, ਮੈਂ ਕਿਹਾ ਜੇ ਪਾਣੀ ਲਾਤਾ ਫਿਰ ਸਾਲਾ ਗੁੜ ਨਹੀਂ ਬਣਦਾ।
ਹੂੰ।
ਆਹ ਚੱਕਰ। ਚੱਲ ਹੋ ਜਾਣਾ ਹਫ਼ਤੇ ਤੱਕ ਠੀਕ ਆ, ਹਫ਼ਤੇ ਤੱਕ ਦੇਖਦੇ ਆ ਫਿਰ ਚਲਾਉਂਦੇ ਆ ਦਸ ਦਿਨ ਤੱਕ।
ਹੂੰ।
ਧੁੱਪ 'ਚ ਵੀ ਨੀ ਚਲਾ ਲਵੇ ਆਹ ਜਨਵਰੀ।
ਨਾ ਨਾ ਧੁੱਪਾਂ ਦੇ ਵੀ ਨਹੀਂ ਚਲਾ ਲਵੇ ਜਨਵਰੀ ਚ, ਸਿਆਲ ਸਿਆਲ।
ਹਾਂ, ਜਨਵਰੀ ਅਖੀਰਲੀ ਜਨਵਰੀ ਵੀ ਕੱਢ ਲਵੇ ਬਸ।
ਹੂੰ।
ਹਾਂ, ਐਂਡ ਜਿਹੇ 'ਚ।
ਸਿਆਲ ਦੇ ਵਿੱਚ ਵਧੀਆ ਨਿਕਲਿਆ ਹੁੰਦਾ, ਨਾਲੇ ਆਪ ਬੈਠ ਹੋ ਜਾਂਦਾ ਦੋ ਘੜੀ ਕੋਲ, ਜਿੱਕਣਾ ਮਰਜ਼ੀ ਬੈਠਾ ਰਿਹਾ।
ਹੂੰ। ਉਹੀ ਗੱਲ ਆ। ਹੂੰ।
ਬਾਅਦ ਚ ਤਾਂ ਉਹ ਚੀੜਾ ਚੀੜਾ ਜਿਹਾ ਹੀ ਰਹਿਣ ਲੱਗ ਜਾਂਦਾ ਫਿਰ, ਉਹ ਚੰਗੀ ਤਰ੍ਹਾਂ ਬਣਦਾ ਨਹੀਂ ਫਿਰ।
ਉਹ ਗਾਹਾਂ ਹੁੰਦਾ ਮਾਰਚ ਮੂਰਚ ਵੀ ਜੇ ਕੱਢਦੇ ਆ ਨਾ
ਹਾਂ।
ਉਹ ਤਾਂ ਮਾਰਚ ਵਿੱਚ ਧੁੱਪਾਂ ਚ ਹੋ ਜਾਂਦਾ,
ਧੁੱਪ ਵਿੱਚ, ਫੇਰ ਹੋ ਜਾਂਦਾ।
ਹੂੰ।
ਫਿਰ ਛੱਤ ਪਾਉਣ ਦੀ ਲੋੜ ਪੈਂਦੀ ਹੈ ਨਾ।
ਹੂੰ। ਹੁਣ ਤਾਂ ਵਧੀਆ ਬਣਨਾ ਸਿਆਲ ਦਾ।
ਇੱਕ ਸਾਲ ਤਾਂ ਆਪਾਂ ਅਪ੍ਰੈਲ 'ਚ ਵੀ ਕੱਢਿਆ ਤਾਂ, ਅਪ੍ਰੈਲ, ਹਾਂ, ਅਪ੍ਰੈਲ ਦੇ ਐਂਡ ਜਿਹੇ 'ਚ ਕੱਢਿਆ ਤਾ ਜਦ।
ਨਾ ਉਹ ਆਪਾਂ ਨਹੀਂ ਕੱਢਿਆ, ਆਪਾਂ ਮਾਰਚ ਵਿੱਚ ਹੀ ਕੱਢਿਆ ਤਾ।
ਨਾ, ਇੱਕ ਵਾਰੀ ਉਹ ਪਿੱਛੇ ਹੁੰਦੀ ਤੀ ਜਦ ਘਲਾੜੀ।
ਉਹਦਾ ਅੱਗੇ ਵੀ ਕੱਢ ਕੇ ਲੈ ਗਿਆ ਤਾ ਉਹਨੂੰ ਚਾਰ ਬੱਤਾਂ।
ਅੱਛਾ।
ਹੂੰ। ਚੱਲ ਮੀਂਹ ਦੇਖਦੇ ਆ ਪੈਂਦਾ ਕਿ ਨਹੀਂ ਪੈਂਦਾ।
ਦੱਸਿਆ ਹੋਇਆ।
ਨਾ ਪਵੇ ਚੰਗੀ ਗੱਲ ਹੈ ਯਾਰ।
ਕਣਕ ਕਿੱਕਣਾ ਜੰਮੀ ਵੀ ਹੈ ਜਿਹੜੀ ਗੰਨੇ ਵਾਲੀ ਦੀ ਬੀਜੀ ਆਪਾਂ ਨੇ।
ਕਣਕ ਤਾਂ ਬਥੇਰੀ ਜੰਮੀ ਬਾਲਾ ਵਾਂਗੂ।
ਓਹੋ,
ਹੂੰ।
ਹੂੰ।
ਮੈਂ ਤਾਂ ਕਿਤੇ ਮੀਂਹ ਮਾਰ ਦੂੰਗਾ ਉਹਨੂੰ।
ਨਾ ਜੰਮੀ ਹੋਈ ਬਹੁਤ। ਆਏ ਆ ਨਾ ਫਿਰ ਹੁਣ ਜਿਹੜੀ ਲੋਹੜੀ ਲੋਹੜੀ ਇਹ ਬੀਜੇ ਹੋਈ ਫਿਰ ਬੂਝਾ ਨਹੀਂ ਮਾਰਦੀ, ਉਹੀ ਉੱਕਣਾ ਹੀ ਰਹਿੰਦੀ ਹੈ।
ਆ ਉਕਣਾ ਹੀ।
ਭੈਣ ਵੀ ਚੱਲ ਠੀਕ ਆ, ਵਧੀਆ ਹੋ ਜਾਂਦੀ ਆ।
ਹੂੰ, ਇੱਕ ਇੱਕ ਦੋ ਦੋ ਦਾਣੇ ਉਕਣਾ ਹੀ।
ਉੱਕਣਾ ਹੀ ਲੈਣੇ ਕਿ ਸਿੱਧੀ ਜਾਣੀ ਹੈ।
ਪਿਆਜ਼ ਵੀ ਤਾਂ ਮੈਨੂੰ ਨਹੀਂ ਲੱਗਦੀ ਐਤਕੀ ਲੱਗੂਗੇ ਹੁਣ।
ਪਿਆਜ਼ ਪਨੀਰੀ ਪਤਾ ਨਹੀਂ ਕਿੱਕਣਾ ਹੋਣੀ ਆ ਉਹ।
ਹੂੰ, ਪਨੀਰੀ ਵੀ ਬੀਜੀ।
ਕੰਮ ਵੀ ਲੇਟ ਹੁੰਦਾ ਜਾਂਦਾ, ਹੁਣ ਤਾਂ ਲੱਗਣੇ ਚਾਹੀਦੇ ਆ।
ਹੂੰ।
ਲਾਉਣ ਲੱਗ ਗਏ ਪਿਆਜ਼।
ਲੋਹੜੀ ਨੂੰ ਹਾਂ ਬਸ।
ਚੱਲ ਖਾਣੇ ਜੋਗੇ ਤਾਂ ਲਾਉਂਗੇ ਹੀ।
ਨਾ ਇਹਦਾ ਭਈਏ ਹੈਗੇ ਮੋਟਰ ਕੋਈ ਇੱਕ ਉਹਨਾਂ ਦੇ ਇੱਕ ਦਿਹਾੜੀ ਪਰ ਦੋ ਦੋ ਭਈਏ ਰੱਖ ਕੇ ਲਵਾ ਦੀ ਜੇ ਲਾਉਣੀ ਆ।
ਉਹਨਾਂ ਲੇਬਰ ਬਹੁਤ ਮਹਿੰਗੀ ਪੈਣੀ ਯਾਰ, ਉਹਨਾਂ ਦੀ ਤਾਂ ਲੇਬਰ ਬਹੁਤ ਮਹਿੰਗੀ ਪੈਣੀ।
ਹੂੰ।
ਫਿਰ ਉਹਨਾਂ ਨੇ ਇੱਕ ਦਿਨ ਚ ਤਾਂ ਉਹਨਾਂ ਨੇ ਪੱਟਣਾ ਹੀ ਆ।
ਕੋਲ ਬਿਨਾਂ ਕੰਮ ਨਹੀਂ ਨਾ ਹੁੰਦਾ,
ਹੂੰ।
ਆ ਚੱਕਰ ਆ। ਬਾਕੀ ਦੇਖਦੇ ਆ, ਜਗਦੀਪ ਨੂੰ ਪੁੱਛਦਾ ਵੀ ਕਿਆ ਕਹਿੰਦਾ, ਪਨੀਰੀ ਲਿਆਉਂਦਾ ਕਿ ਨਹੀਂ।
ਆਪਣੀ ਵਾਲੀ।
ਆਪਣੇ ਲਈ ਛੋਟੀ ਉਹ ਵੀ ਲੱਗ ਜੂਗੀ ਵਿੱਚ, ਇੰਨੀ ਕੁ ਟੁਕੜੇ ਬਹੁਤੀ ਤੀ,
ਹੂੰ।
ਲਿਆਉਣੀ ਵੀ ਪੈਣੀ ਆ ਨਾ ਪਨੀਰੀ।
ਠੀਕ ਹੈ ਜੀ।
ਹੂੰ।
ਐ ਗੋਭੀ ਸਰੋਂ ਵੀ ਹੋ ਜਾਣੀ ਸੀ ਤੇਰੀ।
ਗੋਭੀ ਸਰੋਂ ਗੰਨਾ ਦੱਬ ਲੈਂਦੀ ਯਾਰ।
ਹੂੰ। ਨਹੀਂ ਹੁਣ ਕਿਆ ਲੱਭਣਾ ਦਾ ਤਾਂ ਜੰਮਿਆ ਬਥੇਰਾ ਗੰਨਾ।
ਨਹੀਂ ਫੇਰ ਵੀ ਐਂਡ ਤੱਕ ਖੜਨਾ ਨਾ ਗੋਭੀ ਸਰੋਂ ਨੇ, ਹਲੇ ਚਾਰ ਮਹੀਨੇ ਖੜਨਾ ਹੈ ਨਾ।
ਹੂੰ।
ਪਹਿਲਾਂ ਪਹਿਲਾਂ ਤਾਂ ਗੰਨੇ ਨੂੰ ਕੁਝ ਨਹੀਂ ਕਹਿੰਦੀ, ਉਹ ਬਾਅਦ ਚ ਦੱਬਦੀ ਆ।
ਹੂੰ।
ਗੋਭੀ ਸਰੋਂ ਨਾਲੋਂ ਅਜੇ ਕਣਕ ਠੀਕ ਆ।
ਤੇ ਕਣਕ ਨੂੰ ਵੱਢ ਵਢਾਈ ਔਖਾ ਹੈ।
ਉਹ ਤਾਂ ਫਿਰ ਚੱਲ ਹੁਣ ਖਰਚਾ ਤਾਂ ਪੈਣਾ ਹੀ ਪੈਣਾ, ਚਾਹੇ ਕਣਕ ਬੀਜ ਲੈ।
ਗੋਭੀ ਸਰੋਂ ਦਾ ਆਇਆ ਵੀ ਭਈਆਂ ਦੇ ਬੜਾ ਆਪਣਾ ਸਾਈਡ ਜੀ ਬਣਾ ਕੇ ਕਢਵਾ ਦੇ।
ਕਣਕ ਵੀ ਤਾਂ ਲੇਬਰ ਦੀ ਵਢਾ ਹੋਣੀ ਆ।
ਪਿਛਲੇ ਸਾਲ ਆਪਾਂ ਬੀਜੀ ਉਹਦੀ ਉੱਪਰਲੇ ਜੀ ਜੀ।
ਹਾਂ, ਇਹਨਾਂ ਨਹੀਂ ਵੱਢੀ ਤੀ ਉਹ।
ਹਾਂ।
ਚੱਲ ਦੇਖਦੇ ਆ, ਕੋਈ ਨਹੀਂ, ਧੁੱਪਾਂ ਨਿਕਲੀ, ਗੇੜਾ ਮਾਰ ਕੇ ਆਉਂਦੇ ਆ ਬਾਹਰ।
ਜੇ ਨਿਕਲੇ।
ਧੁੱਪ ਵਿੱਚ ਜੀ ਕਰਦਾ ਕੰਮ ਕਰਨੇ ਨੂੰ, ਮੂੰਹ ਵੀ ਨਹੀਂ ਕਰਦਾ।
ਮੈਂ ਤਾਂ
ਹਜੇ ਠੰਡ ਨਹੀਂ ਗਣੀ ਹੈਗੀ ਇੰਨੀ।
ਹੂੰ
ਹੁਣ ਹਵਾ ਜੀ ਚੱਲੀ ਗਈ।
ਹੂੰ, ਠੰਡ ਨਹੀਂ ਹੈਗੀ ਇੰਨੀ, ਠੀਕ ਹੈ।
ਹਵਾ ਚੱਲ ਪਈ ਹੁਣ। ਪਰ ਸਵੇਰੇ ਖਾਸੀ ਧੁੰਦ ਤੀ, ਮੈਂ ਤਾਂ ਇਹ ਤਾਂ ਧੁੱਪਾਂ ਨਿਕਲਣੀ ਨਹੀਂ, ਧੁੰਦ ਚੱਕ ਹੋ ਜਾਂਦੀ ਹੈ ਡੇਲੀ ਉਹ।
ਹੂੰ।
ਨਾ ਅੱਜ ਤੱਕ ਗਰਮਾਇਸ਼ ਜੀ ਵਾਂਗੂ ਹੋਇਆ ਹੋਇਆ।
ਪਹਿਲਾਂ ਬਹੁਤ ਵਧੀਆ ਮੌਸਮ ਤਾਂ ਜਮਾ ਗਿਆ ਬਾਹਰ, ਹੁਣ ਫੇਰ
ਹੂੰ,
ਹੂੰ।
ਭੱਜਿਆ ਆ।
ਧੁੰਦ ਆ ਜਾਂਦੀ ਸ਼ਾਮ ਨੂੰ ਅੱਜ ਹੀ ਦੇਖ ਲੈ।
ਹੂੰ।
ਹਾਂਜੀ। ਬਾਕੀ
ਬਾਕੀ ਦੇਖਦੇ ਆ, ਮੋਟਰ 'ਤੇ ਗੇੜਾ ਮਾਰ ਕੇ ਆਉਂਦਾ ਜੇ ਧੁੱਪਾਂ ਨਿਕਲੇ ਜੀ।
ਹੂੰ, ਮੈਂ ਵੀ ਉਹ
ਸਕੂਟਰੀ 'ਤੇ ਚੱਲਦੇ ਆ।
ਠੀਕ ਹੈ ਜੀ।
ਗੁੱਡਣਾ ਦਾ ਦੱਸਣ ਜਾ, ਮੈਂ ਕਿਹਾ ਚੱਲ ਲੰਘ ਜਾਂਦੇ ਹੋਰ ਇੱਧਰ ਦਾ।
ਲਸਣ ਸਾਡਾ ਵੀ ਨਹੀਂ ਗੁੱਡ ਹੋਇਆ ਆਪਣਾ।
ਮੈਂ ਤਾਂ ਉਹ ਕਰੂੰ
ਠੀਕ ਹੈ।
ਹੋ ਲਸਣ ਆਪਣਾ ਵੀ ਨਹੀਂ ਗੁੱਡ ਹੋਇਆ।
ਬੂਈ ਜੀ ਹੋਈ ਹੋਈ ਹੈ, ਮੋਟੀ ਮੋਟੀ ਜੀ ਪੱਟਣੀ ਆ।
ਹੂੰ।
ਠੀਕ ਹੈ।
ਬਈ ਇਹ ਕਿਹੜੇ ਨਾਲੇ ਹੱਥ ਲਾਉਂਦੇ ਵਿਹਲੇ ਹੁੰਦੇ, ਮੈਂ ਕਿਹਾ ਪਰਦੇ ਕਰੋ।
ਹੂੰ।
ਉਹ ਤਾਂ ਹੈ ਉਹ।
ਆ ਕੇ ਬਣਿਆ ਵਾ ਤੇ ਬਣਾਇਆ ਕਿਸੇ ਨੇ?
ਕਾਲੇ ਨੇ ਬਣਾ ਕੇ ਰੱਖਿਆ ਕੋਈ ਲੱਡੂ ਇਹ।
ਮੈਂ ਮੈਂ ਵੀ ਦੇਖਾਂ ਮਾਂ ਕਿ ਬੱਚੇ ਚਵੜ ਗਿਆ, ਕੰਮ ਹੋ ਗਿਆ।
ਲੱਡੂ ਬਣਾ ਕੇ ਰੱਖਿਆ ਇਹਨੇ।
ਹੈਲੋ,
ਆ ਵਧੀਆ ਕੰਮ ਆ, ਸਾਫ਼ ਕਰਕੇ ਅੰਦਰ ਤਵੀਆਂ ਜਾਣੀਆਂ ਚਾਹੀਦੀਆਂ
ਕੌਣ ਲੱਗਣਾ ਹੈ ਦੱਸ?
ਹੋਰ ਠੀਕ ਆ ਵਾ।
ਹੈ।
ਹਾਂ,
ਉਹ
ਠੀਕ ਆ, ਤੂੰ ਹੋ ਗਿਆ ਠੀਕ ਆ ਹੁਣ?
ਆ ਉਰੀ ਆ, ਉਰੀ ਪਏ ਆ ਦੋਏ ਫੱਟੇ
ਗੱਲਾਂ ਆਉਂਦੀਆਂ ਤੈਨੂੰ?
ਅੱਜ ਅੱਜ ਬਾਹਰ ਅੱਜ ਬਾਹਰ ਨਿਕਲ ਕੇ ਦੇਖਿਆ, ਮੈਂ ਕਿਹਾ ਬਾਹਰ
ਪੰਮੇ ਦੇ ਘਰ।
ਹਾਂ,
ਨਿਕਲ ਕੇ ਦੇਖਾਂ ਤਾਂ
ਇੱਕ ਪੰਮੇ ਦੇ ਘਰ, ਇੱਕ ਉਰੇ ਪਿਆ ਬਾੜੇ ਵਿੱਚ।
ਬਾਹਰ ਕਿਆ?
ਕੌਣ ਆ? ਫੱਟਾ ਚਾਹੀਦਾ
ਆ ਜਾ, ਲੈ ਜਾ।
ਕੌਣ
ਉਹ ਪੰਮੇ ਦੇ ਬਾੜੇ ਵਿੱਚ ਆ।
ਹੋਣਾ ਕੋਈ ਫੱਟੇ ਵਾਲਾ ਵੀ, ਕਿਸੇ ਨੇ ਲੱਦਣੀ ਹੋਣੀ।
ਹਾਂ, ਪਰਾਂ ਕਿਤੇ ਦਿੱਤਾ ਨਾ ਇਹਦਾ ਪਰਾਂ ਹੀ ਆ।
ਗੇੜਾ ਦੇਣ ਚੱਲਿਆ ਮੈਂ
ਉਧਰ ਬੰਦਾ ਡਰਾਈਵਿੰਗ ਡਰਾਈਵਿੰਗ ਦੇਖਣ ਲੱਗਿਆ।
ਉਰੀ ਖੜੇ ਆ ਸੜਕ ਪਰ ਸਾਰੇ।
ਬੈਗ ਨਾ ਪਾ ਦੇਵੇ।
ਉਹ ਕਹਿੰਦੇ ਟਰੈਕਟਰ ਸਟਾਰਟ ਕਰ ਦਵੇ।
ਇਹਦੇ ਅਕਸ਼ੇ ਕੁਮਾਰ ਵਾਲਾ ਕੰਮ ਕਰਿਆ।
ਉੱਪਰ ਨੂੰ ਗੇੜਾ ਦੇ ਲਿਆ।
ਆ ਜਾਣੀ ਡਰਾਈਵਰੀ ਉਹਨੂੰ ਦੇਖ ਕਿਹੜੇ ਹਿਸਾਬ ਨਾਲ ਭਜਾਈ।
ਨਾ ਨਾ, ਪੱਤੀ ਫੂਕ ਹੋ ਗਈ ਹੈ।
ਇਹ ਮਰੂਤੀ ਨਹੀਂ ਹੈਗੀ।
ਉਹ ਪੱਤੀ ਗਿੱਲੇ 'ਚ ਫੂਕ ਹੋ ਗਈ।
ਹਾਂ, ਉਹ ਮਾੜੀ ਮੋਟੀ ਤਾਂ ਸੀ ਉੱਥੇ, ਪੱਤੀ ਕਿਹੜੀ ਸੀ?
ਹੂੰ,
ਬਾਹ ਵੀ ਆਇਆ।
ਉਹੀ ਤਾਂ ਮੈਂ ਦੇਖਦਾ।
ਹੁਣ ਸੁੱਕ ਲੈਣ ਦੇ ਖੇਤ ਨੂੰ ਐ ਨਾ,
ਬਾਹਰ ਸੁਕਾ ਕੇ ਫਿਰ ਉਹ ਕਰੂੰਗਾ।
ਚੰਗੀ ਤਰ੍ਹਾਂ ਬਾਹਰ ਆਣਾ ਦਾ ਦੋ ਤਿੰਨ ਵਾਰ।
ਬਾਹਰ ਤਾਂ ਹੁਣ ਇੰਨਾ ਪਰਾਂ ਗਿੱਲਾ ਏ ਟਰੈਕਟਰ, ਪਹਿਲੀ ਕੀਲੀ ਵੀ ਤਾਂ ਮਸੋਂ ਖਿੱਚਦਾ ਏ।
ਫੇਰ ਬਾਹ ਲਈ।
ਦੇਖ ਲੈ ਨਾਲੇ ਸਾਥ ਗਿੱਲਾ ਏ ਪਰਾਂ ਹੈ।
ਕਾਤੇ ਲੈ ਭਜਾਈ ਤਾਂ ਫਿਰਦਾ ਤਾ ਤੂੰ, ਭੱਜਿਆ ਤਾਂ ਫਿਰਦਾ ਤਾ।
ਉਹ ਤਾਂ ਫੇਰ ਮਾੜਾ ਜਿਹਾ ਤੇਰੇ ਵਰਗੇ ਨੂੰ ਦਿਖਾਉਣਾ ਵੀ ਪੈਂਦਾ ਦੂਏ ਗੇਰ ਵੀ ਪਾ ਕੇ, ਕਿਤੇ ਐ ਨਾ ਕਿ ਵੀ ਐਡਾ ਵੱਡਾ ਟਰੈਕਟਰ ਦਾ ਵੀ ਹੁਣੀ ਕਿਤੇ ਖਿੱਚ ਖਿੱਚ ਕਰਾਉਣਾ।
ਉਹ ਗਿੱਲਾ ਬਹੁਤ ਆ, ਤੋ ਗਿੱਲਾ ਬਹੁਤ ਆ, ਤੁਰਦਾ ਹੀ ਟਰੈਕਟਰ।
ਮੇਰੇ ਕਹਿੰਦੇ ਤੀਏ ਚ ਪਾ ਲੈ। ਹਾਂ, ਪਿੱਛੇ ਦੇ ਰੱਖ ਲੈਣਾ ਥੱਲੇ ਹਾਂ।
ਹਾਂ, ਕੱਲ ਦੇਖ ਲਾ ਆਪਣੇ ਕਿਆ ਹਾਲ ਹੋਏ ਆ।
ਹਾਂ, ਇਹ ਕਿਹੜੇ ਸਾਦੇ ਆ।
ਕੱਲ ਟਰੈਕਟਰ ਨਿਕਲਿਆ ਏ ਕਿ ਜੇ ਨਾ ਰੋਕ ਲੈਂਦਾ ਕਾਲਾ, ਫੇਰ ਨਹੀਂ ਦਾ ਟਰੈਕਟਰ ਨਿਕਲਣਾ। ਉਹਦਾ ਦੱਬੀ ਗਿਆ ਕੰਮ, ਤਾਂ ਨਿਕਲਿਆ ਫਿਰ।
ਮੈਂ ਨੀ ਰੋਕਿਆ, ਉੱਪਰ ਚੜ ਗਿਆ ਨਾ ਫਿਰ ਵਾਕੇ ਪਰ।
ਹਾਂ ਹਾਂ, ਕੱਲ ਦੋ ਪਾ ਕੇ ਕੱਢਿਆ ਨਾਲੇ ਰੇਡੀਓ ਤੀ।
ਤੇਰੇ ਵਾਲਾ
ਗਿੱਲਾ ਕਿਹਦਾ, ਉਹ ਵੀ ਗਿੱਲਾ ਪਿਆ ਉੱਥੇ।
ਬਹੁਤ ਗੱਲਾਂ।
ਇੱਕ ਐ ਆ ਵੀ ਮੈਨੂੰ ਵੀ ਪੱਤੀ ਨੂੰ ਉਹ ਹੋਤੀ ਮਾੜੀ ਮੋਟੀ ਜਿਹੜੀ ਵਿੱਚ ਫੇ ਬਾਹਰ ਨਹੀਂ ਤਾਂ ਆਉਣਾ ਕਿਤੇ
ਇੰਨਾ ਸਫਰ ਚੜ ਗਿਆ, ਮੈਨੂੰ ਤਾਂ ਲੱਗਦਾ ਨਹੀਂ ਚੜ ਜੂਗਾ ਟਰੈਕਟਰ।
ਹਾਂ, ਉਹ
ਕਿਤੇ ਕੋਈ ਕੋਈ ਉਹ ਤੀ।
ਤਰੱਕੀ ਜਾਣਾ ਦਾ
ਹੋਰ ਕਿਤੇ ਉਰਲੇ ਪਾਸੇ ਖੁੰਝੇ ਲੱਗ ਗਏ ਖੇਤ 'ਚ।
ਹਾਂ, ਆਇਓ ਤਿਲਕਦਾ ਹੀ ਆਇਆ ਟਰੈਕਟਰ।
ਚੜਨਾ ਮੈਨੂੰ ਤਾਂ ਪੱਕਾ ਉਮੀਦ ਸੀ ਵੀ ਉੱਥੇ ਚੜੂਗਾ।
ਉਹ ਇੱਕ ਵਾਰੀ ਉਲਟੀ ਨਹੀਂ ਟਰੈਲੀ ਪਿਛਲੇ ਇੱਕ ਜਾਂ ਆਪਾਂ ਤੇਰੇ ਵਾਲਾ ਪਾ ਕੇ ਲੱਦਿਆ ਦਾ ਟਰੈਲਾ ਹੀ ਨੇ।
ਮੈਂ ਪਹਿਲਾਂ ਕਹੀ ਨਾਲ ਵਢਵਾਇਆ ਤਾਂ ਹੀ ਪਹੀ ਵੀ ਵਢਾਈ ਨਾਲ।
ਇੱਕ ਤਾਂ ਉੱਥੇ ਇੱਕ ਟਰੈਲੀ ਮਿੱਟੀ ਦੀ ਸਿੱਟ ਹੋਣੀ ਹੈ ਵੀ ਤੂੰ ਰਸਤਾ ਬਣਾ ਲਾ ਮਾੜਾ ਜਿਹਾ।
ਇਹਨੇ ਬਾਡੇ ਪੁੱਠੇ ਪਾਸੇ ਲਾਇਆ। ਮੈਨੂੰ ਪਹਿਲੇ ਦਿਨ ਹੀ ਕਹਿ ਦਿੱਤਾ, ਮੈਂ ਤਾਂ ਬਾਡਾ ਪੁੱਠੇ ਪਾਸੇ ਲਾਇਆ। ਪਹਿਲਾਂ ਉਹ ਪਹੀ ਚ ਵੜਾਉਂਦਾ ਪਰਲੇ ਪਾਸੇ।
ਨਹੀਂ, ਉੱਥੇ ਅਹ, ਇੱਕ ਰੇੜਾ ਦੋ ਰੇੜੇ ਮਿੱਟੀ ਦੇ ਸਿੱਟ ਲਾ ਉੱਥੇ ਪਹਿਲਾਂ ਹੀ ਆਪਣਾ
ਕੌਣ ਸਿੱਟਦਾ? ਕੋਈ ਨਹੀਂ ਸਿੱਟਦਾ। ਪੰਮੇ ਨੇ ਕਿਤੇ ਸਿੱਟ ਲਏ ਤੇ ਕੋਈ ਨਹੀਂ ਸਿੱਟਦਾ। ਅਗਲਾ ਟਾਈਮ ਪਰ ਦੇਖਦਾ ਵੀ ਟਰੈਕਟਰ ਹੀ ਪਾ ਲੂੰਗੇ ਇੱਕ।
ਹਾਂ,
ਕੋਈ ਨਹੀਂ ਸਿੱਟਦਾ। ਤੂੰ ਦੇਖ ਤੇ ਤੈਂ ਕਿੰਨੇ ਸਿੱਟ ਲਏ? ਤੈਂ ਵੀ ਪਹੀ ਪਰੇ ਖੜ ਕੇ ਚੜਾ ਉਹ ਬਣਾਉਣੀ ਆ।
ਹੁਣ ਤਾਂ ਆ ਗਿਆ ਉਹ ਮੁੰਡੇ ਪੂਰੀਆ ਹੈ, ਮੁੰਡੇ ਪੂਰੀਆ ਨਹੀਂ ਹੈਗਾ
ਉਹ ਤਾਂ ਹੈ ਹੀ ਹੈ। ਹੈਂ, ਪਤਾ ਨਹੀਂ, ਮੈਂ ਨਹੀਂ ਦੇਖਿਆ,
ਉਹਦੇ ਸਾਹਮਣੇ ਨਾ ਉਹਦਾ ਉਹ ਬਬਲੇ ਦਾ ਭਾਈ।
ਪਤਾ ਨਹੀਂ। ਐਮਐਲਏ ਤਾਂ ਆਪਾਂ ਨੂੰ ਲੈ ਲਾਂਗੇ ਫਰਾਰੀ ਨੂੰ, ਸਫਾਰੀ ਨੂੰ ਨਾ ਸਕਾਰਪੀਓ ਨੂੰ।
ਠੀਕ ਆ, ਸਕਾਰਪੀਓ ਉਹ ਆਇਆ। ਤੂੰ ਵੀ ਆ,
ਉਹ ਆ ਜਾ ਭਾਈ ਇੱਧਰ ਨੂੰ, ਓ ਆ ਜਾ ਉਹਦੇ ਨੂੰ, ਆ ਯਾਰ ਇੰਨਾ ਨਾ ਨਾ
ਤੂੰ ਤੂੰ ਆਰਾਮ ਕਰ ਲੈ, ਨਾਲੇ ਬਾਹਰ ਨਾ ਫਿਰੀ ਜਾ।
ਉਹ ਬਾਹਰ ਇੱਕ ਚਾਰ ਦਿਨ ਹੋ ਗਏ, ਮਾੜਾ ਮੋਟਾ ਤਾਂ ਨਿਕਲਣਾ ਪਏ ਬਾਜੇ ਹੋ ਜਾਣਾ।
ਲੋਕਾਂ ਨੇ ਗਾਲਾਂ ਕੱਢਣੀਆਂ ਵੀ ਆਹ ਊਂ ਮਰੀ ਊਂ ਗਿਰਿਆ ਵਾ ਬੰਦਾ, ਊਂ ਫਿਰੀ ਜਾਂਦਾ ਘੁੰਮਦਾ।
ਨਹੀਂ, ਹੁਣ ਤਾਂ ਠੀਕ ਹੈ, ਕੁਛ ਨਹੀਂ।
ਉਹ ਇੰਨੇ ਦਾ ਰਗੜਾ, ਉਹ ਲੱਖੀ ਦਾ ਸਾਰਾ ਜਬੜਾ ਜਿਹਾ ਬਾਹਰ ਆ ਗਿਆ ਤਾਂ ਦੇਖ ਲਾ ਫਿਰਦਾ ਗੋਲੀ ਵਾਂਗੂ, ਉਹ ਵੀ ਨਹੀਂ ਤਾਂ ਇਹ ਜੇ ਆ ਕੋਈ ਉਹ ਹੈ ਮਾੜੀ ਮੋਟਾ ਤਾਂ ਹੁੰਦੀ ਰਹਿੰਦਾ।
ਹਾਂ, ਫੇਰ ਫਿਰਦਾ ਭੱਜਿਆ।
ਚੱਲ ਫੇਰ ਪਰਚੀ ਆਉਣੇ ਵਾਲੀ ਹੋਣੀ ਭਈਆਂ ਕੋਲ ਆ ਆ ਇਕੱਠੇ ਕਰ, ਠੀਕ ਨੀ?
ਨਾਲੇ ਦਾ
ਪਏ ਨੂੰ ਜ਼ਿਆਦਾ ਦੁਖੀ ਹੁੰਦਾ ਮੈਂ ਦੇਖਿਆ।
ਉਹ ਤਾਂ ਹੈ ਉਹ ਆ।
ਆਹ ਸਿਰ ਘੁੰਮੀ ਜਾਂਦਾ ਪਏ ਦਾ।
ਪੈਣਾ ਸਭ ਤੋਂ ਔਖਾ।
ਉਹ ਆਉਂਦੀ ਗੱਡੀ ਤੇ ਗੋਲੀ ਮਾਰ।
ਤੇਰੇ ਨਹੀਂ ਉਹ ਹੁੰਦਾ ਹੁੰਦਾ
ਪਏ ਦਾ ਵੀ ਕਿਹਾ ਤੇਰਾ ਨਾ ਜੇ ਜਿਕਣਾ ਪਏ ਨੂੰ ਐ ਹੁੰਦਾ ਵੀ ਸਿਰ ਘੁੰਮਦਾ ਤਾਂ ਨਹੀਂ, ਐ ਐ ਵਹਿਮ ਜੇ ਹੋਈ ਜਾਂਦੇ ਬੰਦੇ ਨੂੰ।
ਲਾ ਦੇ ਹੁਣ ਕਹਾ ਗਿਆ ਉੱਥੇ ਨੂੰ।
ਗਾਹਾਂ ਲਾ ਲਿਆ ਉੱਤੇ।
ਟਰੈਕਟਰ ਤਾਂ ਅੰਦਰ ਚਲੇ ਜਾਊ,
ਕਿੰਨੇ ਦੀ ਕੰਮ ਲਈ ਦੀ ਹੈ ਗੱਡੀ?
ਹਾਂ ਜੀ।
ਹੁਣ ਦੱਸਦਾ ਨਹੀਂ ਹੈਗਾ ਵੀਡੀਓ ਵਿੱਚ ਕਿ ਇੰਨੇ ਦਾ
ਦੱਸਣੀ ਥੋੜੀ ਹੈਗਾ।
ਵੇਚਣੀ ਵੀ ਹੁੰਦੀ ਹੈ ਗੱਡੀ ਕਾ।
ਹਾਂ ਹਾਂ, ਜੇ ਵੱਧ ਦੀ ਵੇਚਣੀ ਹੋਈ ਕਿਹਾ ਸੀ।
ਲਾਓ ਕਰਾ ਲਈ
ਹੋਰ ਆ ਇਕਹੱਤਰ ਨੰਬਰ ਹੀ ਲੱਗਿਆ ਵਾ,
ਤਾਂ ਹੀ ਤਾਂ ਇਕਹੱਤਰ ਨੰਬਰ ਲੱਗਿਆ।
ਇਹ ਵੀ ਘੱਟ ਲੱਗਿਆ।
ਪਾਸਿੰਗ
ਸਭ ਕੁਝ ਹੋਇਆ ਵਾ। ਹੂੰ, ਠੀਕ ਚੱਲਦੀ ਆ। ਕੁੱਤਾ ਤਾਂ ਨਹੀਂ ਗਿਰਿਆ? ਮੈਂ ਕੁੱਤਾ ਤਾਂ ਨਹੀਂ ਗਿਰਿਆ?
ਛੋਟਾ ਜਿਹਾ ਹੈ।
ਉਹੀ ਕੰਮ ਕਰਦਾ ਕਿਹੜਾ ਸਿੱਟਦਾ। ਮੈਂ ਤੈਨੂੰ ਕਿਹਾ ਨਹੀਂ, ਤੁਸੀਂ ਦੇਖਿਆ ਹੀ ਨਹੀਂ ਕੁੱਤਾ
ਨਾ ਇੱਧਰ ਉਤਰ ਗਿਆ ਜਿਹੜਾ ਉਤਰੇ ਪਾ।
ਗਿਰ ਗਿਆ, ਬ੍ਰੇਕ ਬਰੂਕ ਮਾਰੀ ਹੋਣੀ ਆ।
ਹਾਂ,
ਕਿੱਥੇ ਤੇ ਲਿਆਂਦਾ?
ਉਹੀ ਕੰਮ ਕਰਦਾ ਨਾ, ਉਹ ਟੀਕੇ ਲਵਾ ਕੇ ਲਿਆ ਤੇ
ਨਾ ਗੱਡੀ ਬੜੀ ਸੈੱਟ ਹੈ, ਗੱਡੀ ਸੈੱਟ ਹੈ ਬਈ, ਬਹੁਤ ਸੋਹਣੀ ਉੱਠਦੀ ਗੱਡੀ, ਪਿਕਅਪ ਬਹੁਤ ਹੈ ਗੱਡੀ।
ਪਿਕਅਪ ਤਾਂ ਤੇਲ ਨਹੀਂ ਕਰਨੀ ਐਵਰੇਜ ਨੇ।
ਹਾਂ,
ਐਵਰੇਜ ਨਹੀਂ ਬਾਰਾਂ ਤੇਰਾਂ ਕੁ ਦੀ ਹੋਣੀ।
ਅਹ ਬਸ ਤੇਰਾਂ ਚੌਦਾਂ ਹੱਦ ਬਸ।
ਨਾ। ਠੀਕ ਆ, ਇੰਨੀ ਕੀ ਹੁੰਦੀ ਆ ਰੇ ਤਾਂ।
ਬਥੇਰੀ ਆ ਗੱਡੀ, ਉਹ ਵੀ ਨਜ਼ਾਰੇ ਵਾਲੀ ਆ।
ਹੈਗੀ ਆ ਫਿਰ, ਬੜੀ ਗੱਡੀ ਹੈ।
ਚਲਾ ਕੇ ਦੇਖੀ ਯਾਰ ਕਦੇ ਹੈ
ਫੀਲਿੰਗ ਲੈ ਗਿਆ ਬਾਈ ਐਮਐਲਏ ਹੁਣ।
ਸਕਾਰਪੀਓ ਲਿਆਊ ਹੈ।
ਲੈ ਸੈਂਟਰੋਂ ਦੇਖਦਾ ਫਿਰਦਾ ਇਹ ਬਾਬੇ ਕੋਲ ਵੀਰ।
ਦੇਖੀ ਕੌਣ।
ਇਹ ਜਿਹੜੀ ਆਉਂਦਾ ਉਹੀ ਦੇਖਣ ਦਾ, ਚਲਾ ਕੇ ਤੈਨੂੰ ਤੇ ਗੁਰਦੁਆਰੇ ਦੇਖਣ ਲੱਗ ਗਿਆ।
ਉਹਦਾ ਮੂੰਹ ਦੇਖਦਾ ਤਾ,
ਟੈਸਟ ਡਰਾਈਵ ਤਾਂ ਕਰਨੀ ਚਾਹੀਦੀ ਹੈ।
ਉਹ ਦੇਖ ਲਈ ਦੀ ਆ।
ਉਹ ਫੀਲਿੰਗ ਲੈ ਲਈ ਦੀ ਹੈ।
ਹਰੇਕ ਦੀ ਟਰਾਈ ਟਰੂ ਮਾਰ ਕੇ ਦੇਖ ਲਈ ਦੀ ਆ, ਜਿਹੜੀ ਕਵਰ ਕਿਹੜੀ ਵਧੀਆ ਫਿੱਟ ਬੈਠ ਜਾਂਦੀ ਹੈ।
ਗੱਡੀ ਤਾਂ ਵਧੀਆ ਹੈ।
ਉਹਦਾ ਗੱਡੀ ਟੌਪ ਚ ਆ।
ਉਹ ਲੱਖ ਰੁਪਏ ਨੂੰ ਆਉਂਦਾ ਕਿਆ
ਹਾਂ,
ਲੱਖ ਰੁਪਇਆ ਪਾਸਿੰਗ ਨੂੰ ਲਾ ਜਾਂਦਾ।
ਉਹਦਾ ਟਾਇਰ ਐਲਕੀ ਦੇ
ਲੱਖ ਰੁਪਏ, ਲੱਖ ਰੁਪਏ ਦੇ ਟਾਇਰ ਪੈਂਦੇ ਅੱਜ ਕੱਲ
ਨਾ ਪਾਸ ਤਾਂ ਹੋਣੀ ਹੈ ਇਹ। ਪਾਸ ਹੈ।
ਨਵੇਂ ਵੀਲ ਟਾਇਰ ਪੈਂਦੇ ਲੱਖ ਰੁਪਏ ਦੇ।
ਕਿਹੜਾ ਕਿਹੜਾ ਮਾਡਲ ਹੈ?
ਉਹ ਤਾਂ ਸਾਡੇ
ਆਰਾਮ ਨਾਲ।
ਇਹ ਨੌ ਆ ਜੀ।
ਵਾਸਤੇ ਹੈ,
ਠੀਕ ਹੈ, ਗੱਡੀ ਬਹੁਤ ਵਧੀਆ ਯਾਰ।
ਸਾਡੇ ਵਾਸਤੇ ਹੈ ਨੀ ਬਈ।
ਹੈਂ?
ਜਾਂ ਤੁਸੀਂ ਇੱਕ ਨਹੀਂ ਰੱਖ ਲਓ, ਉਹਨੂੰ ਹੀ ਜਵਾਬ ਦਿੱਤਾ।
ਨਹੀਂ ਠੀਕ ਹੈ ਗੱਡੀ ਤਾਂ।
ਇਹਦੇ ਵੀ ਪਰਚਾ ਦਰਜ ਕਰਾਓ, ਇਹ ਸਹੁਰਿਆਂ ਤੇ ਦਾਜ ਮੰਗਦਾ।
ਗੱਡੀ ਦਾ।
ਆਂਦਾ ਨਹੀਂ ਜਿੰਨੇ ਆਇਆ ਤਾਂ ਮੈਂ ਜਿੰਨੇ ਦੇ ਦੂੰ ਨਹੀਂ ਨਾ ਲੈ।
ਆ ਦੇਖ ਦਾਜ ਦਾ ਟਰੈਕਟਰ ਪਵਾ ਮਿੱਟੂ ਨਾਲ
ਹੂੰ।
ਆ ਦਬਾਅ ਪਾਉਂਦਾ ਹੈ।
ਗਿਆ ਤੇ ਇਹਦੇ ਪਰ
ਤੂੰ ਵੀ ਕਹਿੰਦਾ ਜਵਾਬ ਦਿੰਦਾ ਹੋ ਗਿਆ।
ਉਹੀ ਦਾਜ ਦਾ ਟਰੈਕਟਰ ਪਾਉਂਦਾ
ਮੈਂ ਮੈਂ ਤਾਂ ਕਹਿੰਦਾ ਰੱਖ ਲਓ, ਮੈਨੂੰ ਮੋਟਰਸਾਈਕਲ ਦੇ ਦੋ, ਮੈਂ ਲੰਘ ਗਿਆ ਨਾ ਮੋਟਰਸਾਈਕਲ ਦਾ। ਜਾਂ ਟਰੈਕਟਰ ਲੈ ਜਾ, ਗੱਡੀ ਛੱਡ ਜਾਂਦਾ।
ਹਾਂ
ਆ ਕਾਲੇ ਨੇ ਲੱਖ ਰੁਪਏ ਦੀ ਗੱਡੀ।
ਬਰਾਬਰ ਜੀ ਆ ਜਾਣਾ ਨਹੀਂ।
ਚੱਲ ਹੋ ਗਿਆ ਬੱਟਾ ਸੱਟਾ।
ਚੱਲ
ਇਹਨਾਂ ਤਵੀਆਂ ਦੇ ਦੇਣਾ ਤੁਹਾਨੂੰ। ਹਾਂ।
ਹੂੰ,
ਬਸ ਠੀਕ ਹੈ, ਵਧੀਆ।
ਕਹਿੰਦਾ ਵਧੀਆ ਗੱਡੀ
ਕੰਮਿਆ ਖੇਤਾਂ ਕੰਨੀ ਗੇੜਾ ਮਾਰਿਆ।
ਤੁਰ ਕੇ ਨਹੀਂ ਜਾਉਣਾ, ਸਕੂਟਰ ਵੀ ਨਹੀਂ ਜਾਊਂਗਾ।
ਗੱਡੀ ਵੀ ਚੱਲਦੇ ਆ।
ਹਾਂ, ਗੱਡੀ ਲੈ ਜਾਓ।
ਲੈ ਰਾਤ ਤੋਂ ਯਾਰ ਮੜੇ ਜਿਹਾ ਬੋਤਲ ਪਿੱਛੇ ਕੰਮ ਕਾਹਨੂੰ ਅੰਦਰ।
ਜਾਂ ਤੋਂ ਲਾਤ ਇਹ ਵੀ ਤਾਂ ਵਧੀਆ ਜੰਮਿਆ ਜੀ ਆ ਵੀ।
ਹਾਂ,
ਛੋਲੇ ਕਿਆ ਕਹਿੰਦੇ ਆ,
ਚਲੇ ਵਧੀਆ।
ਗੜਾਈ ਕਰਾਉਣੀ ਵਾਲੀ ਆ ਇਹਦੀ ਵੀ।
ਕੜਾਈ ਕੜੂਈ ਹੋ ਕਿਆ ਕਰਾਉਣੀ ਆ, ਜਿਹੜੇ ਹੋ ਗਏ ਖਾਣੇ ਦੇ ਉਹੀ ਠੀਕ ਆ।
ਹੈ ਨਹੀਂ,
ਤਾਂ ਜਮੀ ਬੀਜੀ ਬਾਈ ਇਹ ਚ ਹੈ।
ਠੀਕ ਹੈ।
ਇਹਨੇ ਕਣਕ
ਕਣਕ ਮਾਂ ਡੰਗਰਾਂ ਨੂੰ ਪੈ ਜੂ, ਨਹੀਂ ਹੋਊਗੀ।
ਆਈ ਦਾ ਗੰਨਾ ਲਾਲ ਬਹੁਤ ਹੋ ਗਿਆ ਹਨਾ।
ਹਾਂ,
ਚੱਲ ਦੇਖਦੇ ਆ,
ਯਾਰ ਜੰਗਲੀ ਬੜਾ ਕੱਟਣਾ, ਲਾਲ ਲਾਲ ਜਾ ਹੋਇਆ ਪਿਆ।
ਉਹ ਵੀ ਜੰਮਿਆ ਹੀ ਕਣਕ ਤਾਂ।
ਹਾਂ ਹਾਂ,
ਬਹੁਤ ਵਧੀਆ ਕਣਕ ਜੰਮੀ ਉਹ ਤਾਂ।
ਚੱਲ ਦੇਖਦੇ ਆ,
ਦੇਖਣਾ ਕਿਆ ਹੋ ਜਾਣੀ ਰੇ ਪਾਣੀ।
ਰੇ ਪਾਣੀ ਤਾਂ ਹੈਗਾ ਹੀ ਆ।
ਕਿਤੇ ਜ਼ਿਆਦਾ ਗਿੱਲਾ ਬਾਬਾ।
ਮੀਂਹ ਪੈਂਦੇ ਤੇ ਤਾਂ ਬੀਜੀ ਆਪਾਂ ਨੇ। ਆ ਗਿਆ ਮੂਰੇ, ਉਹ ਦੇਖ
ਗੋਲ ਗੱਪੇ ਲਈ ਫਿਰਦਾ।
ਗੋਲ ਗੱਪੇ ਲਈ ਫਿਰਦਾ।
ਹਾਂ,
ਸ਼ੀਸ਼ਾ ਤਾਂ ਲਾਲ।
ਫੋਨ ਤਾਂ ਲੱਖ ਲੈ ਕਰੇ ਬਾਬੇ।
ਆ ਪਤਾ ਨਹੀਂ ਕਿੱਧਰ ਉਹਦਾ ਮੈਂ ਇੱਧਰ ਇੱਧਰ ਕਿੱਥੇ ਦਾ।
ਲੈ ਗੋਲ ਗੱਪੇ ਆ, ਗੋਲ ਗੱਪੇ ਲਿਆਇਆ।
ਹਾਂ ਜੀ, ਨੂੰ ਲਿਆ ਹੁਣ ਨੂੰ
ਹਾਂ, ਉਹ ਦੋ ਕੀ ਆਈ ਵੀ ਯਾਰ, ਚਿੰਬੜੀ ਪਈ ਐ, ਚਿੰਬੜੀ ਪਈ ਐ।
ਹੈ ਜੀ। ਹਾਂ ਠੀਕ ਹੈ ਜੀ, ਹੁਣ ਤਾਂ
ਹੁਣ ਠੀਕ ਐ,
ਹਾਂ ਹਾਂ ਠੀਕ ਆ।
ਉੱਥੇ ਪਏ ਆ ਫੱਟੇ, ਫੱਟੇ
ਠੀਕ ਹੈ, ਠੀਕ ਹੈ। ਫਰਕ ਬਹੁਤ ਪੈ ਗਿਆ।
ਹੂੰ ਹੂੰ
ਦੋਏ ਉੱਥੇ ਪਏ ਆ।
ਉਹ ਜੈਲਾ ਕਹਿੰਦਾ ਮੈਂ ਆਪਣੇ ਵਾਲੀ ਲੱਦ ਲੈਣਾ,
ਹੈ ਜੀ।
ਠੀਕ ਆ। ਕਿੱਥੇ ਲੱਦਣਾ?
ਉਹ ਗੰਨਾ ਲੱਦਦੇ ਆ
ਤਾਂ ਮੇਰੇ ਵੱਜੀ ਦੀ ਸੀ ਸੱਟ।
ਅੱਛਾ ਅੱਛਾ,
ਉੱਥੀ
ਹਾਂ, ਐਕਸੀਡੈਂਟ ਹੋ ਗਿਆ ਤਾਂ ਆ
ਹੁਣ ਕਿੱਥੇ ਲੈ ਕੇ ਜਾਣਾ?
ਸਲਾਣੇ ਨੂੰ।
ਮੂੰਹ ਪਰ ਵੱਜੀ ਸੀ ਤੇ ਐਕਸੀਡੈਂਟ ਹੋ ਗਿਆ ਤਾਂ।
ਸਲਾਣੇ ਨੂੰ।
ਹਾਂ
ਹੂੰ।
ਠੀਕ ਆ, ਹੁਣ ਤਾਂ ਤੂੰ ਫੋਨ ਨਹੀਂ ਚੱਕਿਆ ਹੈਗਾ, ਪਹਿਲਾਂ ਮੈਂ ਫੋਨ ਕਰੀ ਆ, ਐ ਤਾਂ ਲੰਬਰ ਨਾ ਮਿਲੇ
ਹੁਣ ਤਾਂ ਠੀਕ ਆ। ਕਿਹਨੂੰ ਮੰਨੂ? ਮੇਰਾ ਘਰਾਂ ਪਿਆ ਦਾ ਫਿਰ।
ਸਾਡੇ ਤੂੰ ਨੰਬਰ ਕਿੱਥੇ ਰੱਖਦਾ ਏ?
ਰੱਖਦਾ ਮੈਂ ਫੋਟੋ ਨੀ ਲੱਗੀ ਤੇਰੀ, ਪੜ੍ਹਨਾ ਆਉਂਦਾ ਨਹੀਂ ਹੈਗਾ, ਤੇਰੀ ਫੋਟੋ ਨੀ ਲੱਗੀ ਆ।
ਹਾਂ, ਫੋਟੋ ਪਰ ਤੇ ਦੇਖ ਕੇ ਐਨਕਾਂ ਲਵਾ ਲਾ, ਐਨਕਾਂ ਲਵਾ ਲਾ। ਅੱਛਾ, ਫੱਟੇ ਪਏ ਆ ਦੋ ਲੈ ਜੀ।
ਠੀਕ ਹੈ ਜੀ,
ਹਾਂ।
ਚਲੋ ਜੀ।